ਭਗਵੰਤ ਮਾਨ ਨੇ ਫਿਰ ਕੱਢਤੇ ਚਿੱਬ ਤੇ ਫੇਰ ਕੱਸਤੇ ਵਿਅੰਗ ਤੇ ਲੋਕਾਂ ਦੇ ਲਈ ਕਰਤਾ ਹਾਸਾ ਮਖੌਲ, ਵੀਡੀਓ ਹੋ ਗਈ ਸੋਸ਼ਲ ਮੀਡੀਆ ਤੇ ਵਾਇਰਲ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ F O P News ਤੇ ਮੈਂ ਪਰਮਦੀਪ ਰਾਣਾ। ਅੱਜ ਫੇਰ ਭਗਵੰਤ ਮਾਨ ਨੇ ਜਦੋਂ ਬਿਆਨ ਦਿੱਤਾ ਤਾਂ ਕਈਆਂ ਨੂੰ ਕਿੱਲੀ ਤੇ ਟੰਗਤਾ ਤੇ ਜਵਾਬ ਕੀ ਦਿੱਤਾ ਹੈ, ਤੁਸੀਂ ਆਪ ਹੀ ਸੁਣ ਲਿਓ। ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋਈ ਹੈ ਕਿ ਜਵਾਬ ਦਿੱਤਾ ਕਿਵੇਂ ਹੈ ਵੱਖਰੇ ਤਰੀਕੇ ਦੇ ਨਾਲ। ਤੇ ਚੋਣਾਂ ਚੱਲ ਰਹੀਆਂ ਨੇ, ਜਿਮਨੀ ਚੋਣਾਂ ਜਲੰਧਰ ਦੇ ਵਿੱਚ ਹੋਣ ਜਾ ਰਹੀਆਂ, ਤਾਂ ਉਸ ਨੂੰ ਲੈ ਕੇ ਵੱਡਾ ਜਿਹੜਾ ਬਿਆਨ ਆ ਸਕਦਾ ਸਾਹਮਣੇ ਆ, ਤੁਸੀਂ ਸੁਣ ਹੀ ਲਓ। ਤੇ ਲੋਕਾਂ ਨੂੰ ਹਾਸੇ ਮਸ- ਮਖੌਲ ਦੇ ਵਿੱਚ ਕੁਝ ਵੱਖਰੀਆਂ ਗੱਲਾਂ ਕਹਿਤੀਆਂ, ਸੁਣ ਕੇ ਕਰ ਦਿਓ ਵੀਡੀਓ ਨੂੰ ਸ਼ੇਅਰ। ਆਓ ਸੁਣਦੇ ਹਾਂ ਪੂਰੀ ਵੀਡੀਓ।
ਸੋ ਵੀਰੋ, ਇਹ ਤੋਂ ਪਹਿਲਾਂ ਵਾਲੀਆਂ ਪਾਰਟੀਆਂ ਨੇ ਕੰਮ ਕੀਤਾ ਲੁੱਟਣ ਦਾ। ਲੁੱਟ ਲੋ, ਲੁੱਟ ਲੋ, ਢਾਬੇ ਲੁੱਟ ਲੋ, ਬੱਸਾਂ ਲੁੱਟ ਲੋ, ਰੇਤਾ ਲੁੱਟ ਲੋ, ਸ਼ਰਾਬ ਦੇ ਠੇਕੇ ਲੁੱਟ ਲੋ, ਲੁੱਟ ਲੋ, ਆਪਦੇ ਪੁੱਤ, ਭਤੀਜੇ, ਸਾਲੇ, ਜੀਜੇ ਸਾਰੇ ਸੈੱਟ ਕਰ ਦੋ। ਲੋਕਾਂ ਵੱਲ ਕੋਈ ਧਿਆਨ ਨਾ ਦਿਓ। ਪਬਲਿਕ ਦਾ ਕੀ ਹੈ, ਮਰਨਾ ਮਰਨ ਦੋ, ਕਿਸਮਤ ਤੇ ਛੱਡ ਦੋ, ਲਾਵਾਰਿਸ ਛੱਡ ਦੋ, ਇਹਨਾਂ ਨੂੰ ਕੁਝ ਨਹੀਂ ਹੁੰਦਾ। ਡਾਂਗਾਂ ਮਾਰੋ, ਕੁੱਟੋ, ਪਾਣੀ ਦੀਆਂ ਬਾਛੜਾਂ ਇਹਨਾਂ ਦੇ ਉੱਤੇ ਸੁੱਟੋ, ਟੈਂਕੀਆਂ ਤੇ ਚੜ੍ਹਨ ਲੈਣ ਦਿਓ, ਕੁਝ ਨਹੀਂ ਹੁੰਦਾ, ਕਿਉਂਕਿ ਰਾਜ ਕਰਾਂਗੇ ਪੱਚੀ ਸਾਲ। ਲੈ ਐਂ ਪੱਚੀ ਸਾਲ ਕਰੋਗੇ। ਹੁਣ ਪੱਚੀ ਸਾਲ ਵਾਲੇ ਦੇ ਨਾਲ ਪੱਚੀ ਬੰਦੇ ਨਹੀਂ ਹੈਗੇ ਟੋਟਲ। ਉਹ ਦੇਖ ਲਓ, ਖੇਰ ਖੱਖੜੀ ਕਰੇਲੇ ਹੋਇਆ ਪਿਆ ਅਕਾਲੀ ਦਲ, ਕੀ ਹਾਲਤ ਹੋ ਗਈ। ਕਾਰਨ ਇਹ ਇਹ ਕਿਹਨੇ ਕੀਤਾ? ਭਗਵੰਤ ਮਾਨ ਨੇ ਨਹੀਂ ਕੀਤਾ। ਕਈ ਬੰਦੇ ਮੇਰਾ ਨਾਂ ਲਈ ਜਾਂਦੇ ਨੇ, ਕਹਿੰਦੇ ਭਗਵੰਤ ਮਾਨ ਨੇ ਜਦੋਂ ਦਾ ਆਇਆ ਕਹਿੰਦੇ ਅਕਾਲੀ ਦਲ ਖਾ ਗਿਆ ਇਹ। ਉਹ ਮੈਂ ਕਿਹਾ ਮੈਂ ਨਹੀਂ ਖਾਧਾ ਓਏ, ਗੁਰੂ ਨੇ ਕੀਤਾ ਕੰਮ। ਉਹ ਜਿਹੜੀ ਗੁਰੂ ਦੀ ਬਾਣੀ ਰੋਲੀ ਹੈ ਇਹਨਾਂ ਨੇ, ਉਹ ਗੁਰੂ ਨੇ ਚੱਕੀ ਚ ਚਲਾਈ ਹੈ ਚੱਕੀ ਉਹਨੇ। ਉਹਦੀ ਚੱਕੀ ਜਿਹੜੀ ਹੈ ਉਹ ਚੱਲਦੀ ਥੋੜੀ ਜਿਹੀ ਹੌਲੀ ਹੈ, ਪਰ ਪੀਂਦੀ ਬਹੁਤ ਬਰੀਕ ਹੈ। ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਇਹਨਾਂ ਦੀ ਮੱਤ ਮੱਚ ਗਈ ਹੁਣ। ਆਪਦੇ ਕੈਂਡੀਡੇਟ ਤੋਂ ਹੀ ਮੁੱਕਰ ਗਏ। ਤੱਕੜੀ ਕਿਧਰੇ ਹੋਰ ਫਿਰਦੀ ਹੈ, ਸੁਖਬੀਰ ਹਾਥੀ ਤੇ ਚੜ੍ਹਿਆ ਫਿਰਦਾ ਹੈ। ਕਾਂਗਰਸੀਆਂ ਦਾ ਵੀ ਇਹੀ ਹਾਲ ਹੈ, ਚੰਨੀ ਕਿਧਰੇ ਹੋਰ ਫਿਰਦਾ ਹੈ, ਬਾਜਵਾ ਇੱਧਰ ਨੂੰ ਫਿਰਦਾ ਹੈ। ਸਮਝ ਹੀ ਨਹੀਂ ਆ ਰਹੀ ਵੀ ਕਰੀਏ ਕੀ। ਤੜਕੇ ਉੱਠ ਕੇ ਗਾਲਾਂ ਮੈਨੂੰ ਬਸ, ਸਾਰੇ ਕੰਮਾਂ ਵਾਸਤੇ ਭਗਵੰਤ ਮਾਨ ਜ਼ਿੰਮੇਵਾਰ ਹੈ ਜੀ। ਉਹ ਭਾਈ ਮੈਂ ਤਰਤਾਲੀ ਹਜ਼ਾਰ ਨੌਕਰੀ ਦੇਤੀ, ਉਹ ਮੈਂ ਬਿਜਲੀ ਫ੍ਰੀ ਕਰਤੀ, ਉਹ ਮੈਂ ਖੇਤਾਂ 'ਚ ਪਾਣੀ ਫ੍ਰੀ ਦੇਤਾ, ਜਿਹੜਾ ਨਹਿਰੀ ਪਾਣੀ ਕਦੇ ਪਹੁੰਚਿਆ ਨਹੀਂ ਸੀ ਚਾਲੀ ਚਾਲੀ ਸਾਲ ਤੋਂ, ਉਹ ਕਰਤਾ। ਉਹ ਮੈਂ ਕਰੋੜ ਰੁਪਈਆ ਸ਼ਹੀਦ ਦੇ ਪਰਿਵਾਰਾਂ ਨੂੰ ਆਪ ਦੇ ਕੇ ਆਉਣਾ, ਕੋਈ ਪੰਜਾਬ ਪੁਲਿਸ ਦਾ ਜਾਂ ਪੰਜਾਬ ਦਾ ਫੌਜੀ ਜਵਾਨ ਕਿਤੇ ਸ਼ਹੀਦ ਹੋ ਜੇ। ਉਹ ਮੈਂ ਰਾਸ਼ਨ ਫ੍ਰੀ ਕਰਤਾ, ਕਣਕ ਵਧੀਆ ਮਿਲਦੀ ਹੈ, ਮੇਰੇ ਵੱਲੋਂ ਸੜਕਾਂ ਬਣਾਤੀਆਂ, ਸੋਲਾਂ ਟੋਲ ਪਲਾਜ਼ੇ ਬੰਦ ਕਰਤੇ ਜਿਹੜੇ ਇਹਨਾਂ ਨੇ ਚਲਾਏ ਸੀ, ਉਹੀ ਚੱਲੀ ਜਾਂਦੇ ਸੀ। ਸੱਠ ਲੱਖ ਰੁਪਇਆ ਰੋਜ਼ ਦਾ ਬਚਣ ਲੱਗ ਗਿਆ। ਮੈਂ ਆਮ ਆਦਮੀ ਕਲੀਨਿਕ ਖੋਲਤੇ, ਮੈਂ ਸਕੂਲ ਖੋਲੀ ਜਾਂਦਾ, ਮੈਂ ਮੈਡੀਕਲ ਕਾਲਜ ਬਣਾਈ ਜਾਂਦਾ। ਯਾਰ ਮੈਂ ਕੀ ਮਾੜਾ ਕਰਤਾ ਪੰਜਾਬ ਦਾ? ਤੜਕੇ ਉੱਠ ਕੇ ਮੈਨੂੰ ਗਾਲਾਂ ਦੇਣ ਲੱਗ ਜਾਂਦੇ ਨੇ। ਇਹਨਾਂ ਦਾ ਕਸੂਰ ਨਹੀਂ ਹੈਗਾ। ਅਸਲ 'ਚ ਨਾ ਉਹਨਾਂ ਨੂੰ ਇਹ ਪਤਾ ਲੱਗ ਗਿਆ ਵੀ ਇਹ ਹੁਣ ਆ ਗਏ ਆਮ ਘਰਾਂ ਵਾਲੇ ਆ ਸਾਰੇ, ਇਹ ਆਮ ਘਰਾਂ ਦੇ ਹੈਗੇ ਨੇ, ਇਹਨਾਂ ਨੂੰ ਕੰਮ ਕਰਾਉਣਾ ਵੀ ਆਉਂਦਾ ਹੈ, ਇਹਨਾਂ ਨੂੰ ਮੁਸ਼ਕਲਾਂ ਦਾ ਵੀ ਪਤਾ ਹੈ, ਤੇ ਲੋਕਾਂ ਦੇ ਦਿਲਾਂ 'ਚ ਵੜ ਗਏ। ਇਹ ਹੁਣ ਜਾਂਦੇ ਨਹੀਂ, ਸਾਡੀਆਂ ਵਾਰੀਆਂ ਨਹੀਂ ਆਉਣੀਆਂ, ਆਹ ਦਿੱਕਤ ਹੈ, ਹੋਰ ਕੋਈ ਪੰਗਾ ਨਹੀਂ ਨਾ। ਤੇ ਭਾਈ ਅਸੀਂ ਵਾਰੀਆਂ ਦਿੱਤੀਆਂ ਸੀ ਤੁਹਾਨੂੰ, ਤੇ ਤੁਸੀਂ ਆਪਣੀਆਂ ਵਾਰੀਆਂ 'ਚ ਕਰਦੇ ਕੀ ਰਹੇ? ਪਿਛਲੇ ਪੱਚੀ ਸਾਲ ਲਾ ਲਓ, ਦੋ ਹਜ਼ਾਰ ਬਾਈ ਤੱਕ, ਉੱਨੀ ਸੌ ਸਤਾਨਵੇਂ ਤੋਂ ਦੋ ਹਜ਼ਾਰ ਦੋ ਤੱਕ ਬਾਦਲ, ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ ਤੱਕ ਕੈਪਟਨ, ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਤੱਕ ਫੇਰ ਬਾਦਲ, ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਬਾਈ ਤੱਕ ਫੇਰ ਕੈਪਟਨ। ਯਾਨੀ ਕਿ ਪੱਚੀ ਸਾਲ ਤਾਂ ਦੋ ਬੰਦਿਆਂ ਦਾ ਰਾਜ ਰਿਹਾ ਯਾਰ, ਪਿਛਲੇ ਪੱਚੀ ਸਾਲ। ਜੇ ਚੱਜ ਦੇ ਹੁੰਦੇ ਸਾਨੂੰ ਕੀ ਲੋੜ ਪੈਣੀ ਸੀ ਇੱਥੇ ਆ ਕੇ ਰਾਜਨੀਤੀ ਦੇ ਵਿੱਚ ਤੁਹਾਡੇ ਤੋਂ ਗਾਲਾਂ ਖਾਣ ਦੀ? ਜੇ ਤੁਸੀਂ ਚੱਜ ਦੇ ਨਿਕਲੇ ਹੁੰਦੇ, ਕਲਾਕਾਰ ਸੀ, ਇੱਕ ਇੱਕ ਸ਼ੋਅ ਦਾ ਪੱਚੀ ਲੱਖ ਲੈਂਦਾ ਸੀ ਅੱਜ ਤੋਂ ਵੀਹ ਸਾਲ ਪਹਿਲਾਂ। ਮੈਂ ਮੈਂ ਪੈਸੇ ਕਮਾਉਣ ਆਇਆ ਇੱਥੇ? ਉਹ ਕੇਜਰੀਵਾਲ ਸਾਹਿਬ I R S ਅਫਸਰ ਨੇ, ਇਨਕਮ ਟੈਕਸ ਦੇ ਕਮਿਸ਼ਨਰ ਨੇ, ਉਹਨਾਂ ਦੀ ਘਰ ਵਾਲੀ I R S ਅਫਸਰ ਹੈ, ਇਨਕਮ ਟੈਕਸ ਦੀ ਕਮਿਸ਼ਨਰ ਹੈ। ਦੋਨੇ ਮੀਆਂ ਬੀਬੀ ਇਨਕਮ ਟੈਕਸ ਦੇ ਕਮਿਸ਼ਨਰ ਨੇ, ਜਿੰਨੇ ਮਰਜ਼ੀ ਪੈਸੇ ਕਮਾ ਲੈਂਦੇ। ਉਹ ਇਸ ਕੰਮ ਵਾਸਤੇ ਆਏ ਸੀਗੇ, ਚੱਕ ਕੇ ਝੂਠੇ ਕੇਸ 'ਚ ਜੇਲ੍ਹ 'ਚ ਸੁੱਟ ਦੋ ਉਹਨਾਂ ਨੂੰ। ਇਹ ਕਰਨ ਆਏ ਸੀ। ਡਰਦੇ ਨੇ ਬਸ ਸਾਥੋਂ, ਕਿਉਂਕਿ ਅਸੀਂ ਆਮ ਬੰਦੇ ਆ, ਇਹਨਾਂ ਦੀਆਂ ਕੁਰਸੀਆਂ ਨੂੰ ਪੈ ਨਿਕਲੇ। ਇਹਨਾਂ ਦੀਆਂ ਕੁਰਸੀਆਂ ਗਈਆਂ ਤਾਂ ਕਹਿੰਦੇ ਅੰਦਰ ਕਰ ਦਿਓ ਇਹਨਾਂ ਨੂੰ ਬਸ। ਇਹ ਐਂ ਕਿਵੇਂ ਆ ਗਏ? ਆਪਸ 'ਚ ਰਲੇ ਹੋਏ ਨੇ। ਹਾਸੇ ਠੱਠੇ ਹੋ ਜਾਂਦੇ ਨੇ, ਹਾਸੇ ਠੱਠੇ ਹੋ ਜਾਂਦੇ ਨੇ, ਜਜ਼ਬੇ ਮੱਠੇ ਹੋ ਜਾਂਦੇ ਨੇ। ਉਹ ਰਲਦੇ ਨਹੀਂ ਤਾਂ ਸਾਧ ਨਹੀਂ ਰਲਦੇ ਨਹੀਂ, ਚੋਰ ਤਾਂ ਇਕੱਠੇ ਹੋ ਜਾਂਦੇ ਨੇ।
ਤਾਂ ਦੋਸਤੋ, ਤੁਸੀਂ ਵੀ ਸੁਣੀਆਂ ਨੇ ਇਹ ਗੱਲਾਂ। ਕਿਤੇ ਨਾ ਕਿਤੇ ਹਾਸੇ ਮਖੌਲ ਦੇ ਵਿੱਚ ਜਦੋਂ ਵੀ ਭਗਵੰਤ ਮਾਨ ਗੱਲ ਕਰਦੇ ਆ ਤਾਂ ਬਾਹਲਿਆਂ ਨੂੰ ਜਿਹੜਾ ਸਵਾਦ ਲਿਆ ਦਿੰਦੇ ਆ ਤੇ ਬਹੁਤ ਜਿਹੜੇ ਜਨਤਾ ਬੈਠੀ ਹੁੰਦੀ ਆ ਹੱਸਣ ਲੱਗ ਜਾਂਦੀ ਹੈ, ਕਿਉਂਕਿ ਗੱਲਾਂ ਹੀ ਇਹੋ ਜਿਹੇ ਮਜ਼ਾਕੀਏ ਮਾਹੌਲ ਦੇ ਵਿੱਚ ਹੋ ਜਾਂਦੀਆਂ ਨੇ। ਤੇ ਕਿਹਨੂੰ ਕਿਹਨੂੰ ਵਿੱਚ ਲੈ ਲਿਆ ਤੇ ਕਿਹੜੇ ਕਿਹੜੇ ਘੇਰੇ ਦੇ ਵਿੱਚ ਆ ਗਏ, ਉਹ ਤੁਸੀਂ ਵੀ ਕਮੈਂਟਾਂ ਦੇ ਵਿੱਚ ਸਾਂਝਾ ਕਰਿਓ ਆਪਣੀ ਰਾਏ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।